ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਪੇਂਡੂ ਦੰਗਲ ਦੀ। ਅੱਜ 14 ਦਸੰਬਰ ਹੈ ਤੇ ਅੱਜ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਵੋਟਾਂ ਪੈਣੀਆਂ ਨੇ। ਜਨਤਾ ਜਨਾਰਦਨ ਇਹ ਤੈਅ ਕਰੇਗੀ ਕਿ ਕਿਸ ਉਮੀਦਵਾਰ ਨੂੰ ਉਹਨਾਂ ਦੇ ਵੱਲੋਂ ਚੁਣਿਆ ਜਾਣਾ ਹੈ। ਜੇ ਅਸੀਂ ਜ਼ਿਕਰ ਕਰੀਏ ਤੇ ਐਗਜ਼ੈਕਟਲੀ 1 ਘੰਟੇ ਬਾਅਦ ਜੋ ਹੈ VOTING ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਇਹ ਵੋਟਾਂ ਪੈਣਗੀਆਂ। ਇਹਨਾਂ 15 ਤੋਂ 20 ਦਿਨਾਂ 'ਚ ਸਿਆਸਤ ਕਾਫੀ ਗਰਮਾਈ ਹੋਈ ਸਾਨੂੰ ਵਿਖਾਈ ਦਿੱਤੀ, ਕਿਉਂਕਿ ਕਿਸ ਤਰੀਕੇ ਨਾਲ ਇਹ ਇਲਜ਼ਾਮ ਲੱਗੇ ਸੀ ਕਿ ਜੋ ਵਿਰੋਧੀ ਪਾਰਟੀ ਦੇ ਕੈਂਡੀਡੇਟਸ ਨੂੰ ਨੋਮੀਨੇਸ਼ਨ ਪੇਪਰਸ ਫਾਈਲ ਨਹੀਂ ਕਰਨ ਦਿੱਤੇ ਜਾ ਰਹੇ, ਉਹਨਾਂ ਨੂੰ ਐਨਓਸੀ ਪ੍ਰੋਵਾਈਡ ਨਹੀਂ ਕਰਨ ਦਿੱਤੀ ਜਾ ਰਹੀ। ਅੱਜ ਜੋ ਪੂਰਾ ਮਾਮਲਾ ਹੈ ਹਾਈ ਕੋਰਟ ਤੱਕ ਵੀ ਪਹੁੰਚਿਆ ਸੀ। ਇੱਕ ਕਥਿਤ ਆਡੀਓ ਕਲਿੱਪ ਦਾ ਮੈਂ ਜ਼ਿਕਰ ਕਰਾਂਗੀ, ਕਿਸ ਤਰੀਕੇ ਨਾਲ ਇਹਨਾਂ ਜੋ ਚੋਣਾਂ 'ਚ ਕਾਫੀ ਮਾਹੌਲ ਗਰਮਾਂਦਾ ਹੋਇਆ ਵਿਖਾਈ ਦਿਆ ਸੀ, ਕਿਉਂਕਿ ਕਿਸ ਤਰੀਕੇ ਨਾਲ ਸਾਬਕਾ ਸੀਐਮ ਚੰਨੀ ਦੇ ਵੱਲੋਂ ਵੀ ਇਲਜ਼ਾਮ ਲਗਾਏ ਸੀ ਕਿ ਫਰਜ਼ੀ ਬੈਲਟ ਪੇਪਰਸ ਆਮ ਆਦਮੀ ਪਾਰਟੀ ਦੇ ਵੱਲੋਂ ਛਪਵਾ ਲਏ ਗਏ ਨੇ, ਜਿਸ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਜਵਾਬ ਦਿੱਤਾ ਗਿਆ ਸੀ ਕਿ ਜੋ ਇਹ ਬਿਆਨ ਹੈ ਸਾਬਕਾ ਸੀਐਮ ਚੰਨੀ ਦਾ, ਇਹ ਗੈਰ ਜ਼ਿੰਮੇਵਾਰਾਨਾ ਬਿਆਨ ਹੈ। ਪਰ ਕਿਸ ਤਰੀਕੇ ਨਾਲ ਅੱਜ 14 ਦਸੰਬਰ ਹੈ, ਅੱਜ ਜਨਤਾ ਜਨਾਰਦਨ ਇਹ ਤੈਅ ਕਰੇਗੀ ਕਿ ਕਿਸ ਉਮੀਦਵਾਰ ਨੂੰ ਉਹਨਾਂ ਦੇ ਵੱਲੋਂ ਚੁਣਿਆ ਜਾਣਾ ਹੈ। ਲੋਕਤੰਤਰ ਦੀ ਇਹੀ ਖੂਬਸੂਰਤੀ ਹੈ। ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਲਈ ਅੱਜ VOTING ਹੋਏਗੀ। ਐਗਜ਼ੈਕਟਲੀ 1 ਘੰਟੇ ਬਾਅਦ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਇਹ ਵੋਟਾਂ ਪੈਣਗੀਆਂ। ਬੈਲਟ ਪੇਪਰ ਜ਼ਰੀਏ ਇਹ ਵੋਟਾਂ ਪਾਈਆਂ ਜਾਣਗੀਆਂ। 23 ਜ਼ਿਲ੍ਹਾ ਪ੍ਰੀਸ਼ਦ ਦੀਆਂ 347 ਸੀਟਾਂ ਦੇ ਲਈ VOTING ਹੋਏਗੀ ਤੇ 153 ਬਲਾਕ ਸਮਿਤੀ ਦੀਆਂ 2838 ਸੀਟਾਂ ਤੇ VOTING ਹੋਏਗੀ। ਜ਼ਿਲ੍ਹਾ ਪ੍ਰੀਸ਼ਦ ਦੇ ਲਈ 1280 ਉਮੀਦਵਾਰ ਮੈਦਾਨ 'ਚ ਉਤਰੇ ਹੋਏ ਨੇ। ਬਲਾਕ ਸਮਿਤੀ ਦੇ ਲਈ 8495 ਕੈਂਡੀਡੇਟਸ ਮੈਦਾਨ 'ਚ ਉਤਰੇ ਹੋਏ ਨੇ। 23 ਜ਼ਿਲ੍ਹਿਆਂ 'ਚ ਕੁੱਲ 3185 ਸੀਟਾਂ ਦੇ ਲਈ 9775 ਉਮੀਦਵਾਰ ਚੋਣ ਮੈਦਾਨ 'ਚ ਨੇ। ਜ਼ਿਲ੍ਹਾ ਪ੍ਰੀਸ਼ਦ ਦਾ ਮੈਂ ਜ਼ਿਕਰ ਕਰਾਂ ਤੇ ਆਮ ਆਦਮੀ ਪਾਰਟੀ ਦੇ 343, ਕਾਂਗਰਸ ਦੇ 331, ਸ਼੍ਰੋਮਣੀ ਅਕਾਲੀ ਦਲ ਦੇ 298 ਉਮੀਦਵਾਰ। ਬਲਾਕ ਸਮਿਤੀ ਦਾ ਜ਼ਿਕਰ ਕਰਾਂ ਤੇ ਆਮ ਆਦਮੀ ਪਾਰਟੀ ਦੇ 2271, ਕਾਂਗਰਸ ਦੇ 2433, ਸ਼੍ਰੋਮਣੀ ਅਕਾਲੀ ਦਲ ਦੇ 1814 ਉਮੀਦਵਾਰ। 23 ਜ਼ਿਲ੍ਹਿਆਂ ਵਿੱਚ ਕੁੱਲ 1 ਕਰੋੜ 36 ਲੱਖ ਵੋਟਰਸ ਆਪਣੇ VOTING ਹੱਕ ਦਾ ਇਸਤੇਮਾਲ ਕਰਨਗੇ। ਜੇ ਮੈਂ ਜ਼ਿਕਰ ਕਰਾਂ ਤੇ ਅੱਜ ਪੰਜਾਬ ਦੀ ਅੱਧੀ ਜਨਤਾ ਆਪਣੇ VOTING ਹੱਕ ਦਾ ਇਸਤੇਮਾਲ ਕਰੇਗੀ। ਤਕਰੀਬਨ ਤਕਰੀਬਨ 1 ਕਰੋੜ 36 ਲੱਖ ਵੋਟਰਸ ਜੋ ਨੇ ਆਪਣੇ VOTING ਹੱਕ ਦਾ ਇਸਤੇਮਾਲ ਕਰਨਗੇ। News18 ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰ ਰਿਹਾ ਕਿ ਵੱਧ ਤੋਂ ਵੱਧ ਘਰਾਂ ਤੋਂ ਬਾਹਰ ਨਿਕਲਣ ਤੇ ਆਪਣੇ VOTING ਹੱਕ ਦਾ ਇਸਤੇਮਾਲ ਉਹਨਾਂ ਦੇ ਵੱਲੋਂ ਕੀਤਾ ਜਾਏ। 71,64,972 ਪੁਰਸ਼ ਅਤੇ 64,39,497 ਮਹਿਲਾ ਵੋਟਰਸ ਜੋ ਨੇ ਆਪਣੇ VOTING ਹੱਕ ਦਾ ਇਸਤੇਮਾਲ ਕਰਨਗੇ। 3405 ਪੋਲਿੰਗ ਕੇਂਦਰ ਸੰਵੇਦਨਸ਼ੀਲ ਨੇ, ਸੈਂਸਿਟਿਵ ਨੇ ਤੇ 860 very very sensitive polling stations ਨੇ। ਸੁਰੱਖਿਆ ਦੇ ਪ੍ਰਬੰਧਾਂ ਦੇ ਲਈ 44,000 ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ। 96,000 ਕਰਮਚਾਰੀ ਚੋਣ ਡਿਊਟੀ 'ਚ ਤੈਨਾਤ ਕੀਤੇ ਗਏ ਨੇ, ਕਿਉਂਕਿ ਇਹਨਾਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਕਿਸ ਤਰੀਕੇ ਨਾਲ ਸਿਆਸੀ ਪਾਰਟੀਆਂ ਦੇ ਵੱਲੋਂ ਇੱਕ ਦੂਸਰੇ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਸੀ। ਸਭ ਤੋਂ ਪਹਿਲਾਂ ਜਦੋਂ ਨੋਮੀਨੇਸ਼ਨ ਫਾਈਲ ਕੀਤਾ ਗਿਆ ਸੀ, ਉਸ ਦੌਰਾਨ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ। ਵਿਰੋਧੀ ਵਾਰ-ਵਾਰ ਇਹਨਾਂ ਚੋਣਾਂ 'ਚ ਇਸ ਗੱਲ ਦਾ ਜ਼ਿਕਰ ਕਰਦੇ ਰਹੇ ਨੇ ਕਿ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਕੈਂਡੀਡੇਟਸ ਨੂੰ ਨੋਮੀਨੇਸ਼ਨ ਪੇਪਰਸ ਫਾਈਲ ਨਹੀਂ ਕਰਨ ਦਿੱਤੇ ਗਏ ਤੇ ਉਹਨਾਂ ਦੇ ਨੋਮੀਨੇਸ਼ਨ ਪੇਪਰਸ ਜਿੱਥੇ ਫਾਈਲ ਵੀ ਹੋਏ ਨੇ, ਉੱਥੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਸਰਕਾਰ ਦਾ ਇਹ ਕਹਿਣਾ ਹੈ, ਪੁਲਿਸ ਦਾ ਇਹ ਕਹਿਣਾ ਹੈ ਕਿ ਕੋਈ ਵੀ ਧੱਕੇਸ਼ਾਹੀ ਨਹੀਂ ਹੋ ਰਹੀ ਹੈ, ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨਸ ਜੋ ਨੇ ਉਹ ਕਰਵਾਏ ਜਾ ਰਹੇ ਨੇ। ਆਡੀਓ ਕਲਿੱਪ ਦਾ ਮੈਂ ਜ਼ਿਕਰ ਕਰਾਂ, ਕਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਐਕਸ ਤੇ ਇਹ ਪੋਸਟ ਕੀਤੀ ਗਈ ਸੀ। ਐਸਐਸਪੀ ਜੋ ਪਟਿਆਲਾ ਨੇ ਵਰੁਣ ਸ਼ਰਮਾ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਸੀ। election ਕਮਿਸ਼ਨ ਦੇ ਕੋਲ ਇਸ ਵਾਰ ਕਿੰਨੀਆਂ ਜ਼ਿਆਦਾ ਸ਼ਿਕਾਇਤਾਂ ਜੋ ਨੇ ਉਹ ਪਹੁੰਚੀਆਂ ਨੇ। ਦੂਸਰੇ ਪਾਸੇ election ਕਮਿਸ਼ਨ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ, ਹਾਈ ਕੋਰਟ 'ਚ ਬਕਾਇਦਾ ਇਹ ਬਿਆਨ ਦਿੱਤਾ ਹੈ ਕਿ ਜਿੰਨੀਆਂ ਵੀ ਸ਼ਿਕਾਇਤਾਂ ਉਹਨਾਂ ਦੇ ਕੋਲ ਆਈਆਂ ਸੀ, ਉਹਨਾਂ ਦੇ ਵੱਲੋਂ ਇਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਜੋ ਹੈ ਉਹ ਕਰ ਦਿੱਤਾ ਗਿਆ ਹੈ। ਪਰ ਅੱਜ ਸਿਆਸੀ ਮਾਹੌਲ ਭਖਾਇਆ ਹੋਇਆ ਸੀ, ਪਰ ਅੱਜ ਵਾਰੀ ਹੈ ਜਨਤਾ ਦੀ, ਜਨਤਾ ਇਹ ਡਿਸਾਈਡ ਕਰੇਗੀ ਕਿ ਕਿਸ ਕੈਂਡੀਡੇਟ ਦੇ ਹੱਕ 'ਚ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾਣਾ ਹੈ। ਪਰ ਦੂਸਰੇ ਪਾਸੇ ਵਿਰੋਧੀ ਲਗਾਤਾਰ ਹਮਲਾਵਰ ਨੇ। ਪ੍ਰਤਾਪ ਸਿੰਘ ਬਾਜਵਾ ਲਗਾਤਾਰ ਇਸ ਗੱਲ ਦਾ ਜ਼ਿਕਰ ਕਰਦੇ ਰਹੇ ਨੇ ਕਿ election ਕਮਿਸ਼ਨ ਦੇ ਵੱਲੋਂ ਵੀ ਜੋ ਸ਼ਿਕਾਇਤਾਂ ਦਿੱਤੀਆਂ ਗਈਆਂ ਸੀ, ਉਸ ਬਾਬਤ ਵੀ ਕੋਈ ਵੀ ਐਕਸ਼ਨ ਉਹਨਾਂ ਦੇ ਵੱਲੋਂ ਨਹੀਂ ਲਿਆ ਗਿਆ। ਤੇ ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਤਿਆਰੀ ਇਸ election ਨੂੰ ਲੈ ਕੇ ਕੀਤੀ ਗਈ ਹੈ, ਕਿਉਂਕਿ ਐਗਜ਼ੈਕਟਲੀ 1 ਘੰਟੇ ਬਾਅਦ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਮਜੀਠਾ ਤੋਂ ਜੁੜੇ ਹੋਏ ਨੇ। ਰਾਜੀਵ, ਕੀ ਕੁਝ ਮਾਹੌਲ? ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਕਿ ਥੋੜ੍ਹੀ ਥੋੜ੍ਹੀ ਹਲੇ ਹਨੇਰਾ ਹੈ, ਠੰਡ ਦਾ ਮੌਸਮ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਪੋਲਿੰਗ ਸਟੇਸ਼ਨਸ ਤੇ, ਤੇ ਪੁਲਿਸ ਦੇ ਕੀ ਕੁਝ ਇੱਥੇ ਪੁਖਤਾ ਪ੍ਰਬੰਧ?
ਦੇਖੋ ਸਰਬਜੋਤ, ਮੈਂ ਇਸ ਵੇਲੇ ਰਾਜਾਸਾਂਸੀ ਹਲਕੇ ਦੇ ਇੱਕ ਪਿੰਡ ਦੇ ਵਿੱਚ ਹਾਂ, ਬੱਗਾ ਕਲਾਂ ਇਹ ਪਿੰਡ ਹੈ। ਔਰ ਜੇਕਰ ਆਮ ਆਦਮੀ ਪਾਰਟੀ ਕਿਉਂਕਿ ਸੱਤਾ ਧਿਰ ਹੈ, ਤਾਂ ਸੋਨੀਆ ਮਾਨ ਇਸ ਇਲਾਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਅਗਵਾਈ ਕਰਦੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਾਂਗਰਸ, ਅਕਾਲੀ ਦਲ, ਬੀਜੇਪੀ, ਹੋਰ ਜਿਹੜੀਆਂ ਜਿਹੜੀਆਂ ਵੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ, ਤਾਂ ਹਰ ਇੱਕ ਪਾਰਟੀ ਆਪਣੇ ਆਪਣੇ ਉਮੀਦਵਾਰ ਦੇ ਲਈ ਪੂਰਾ ਜ਼ੋਰ ਉਹਨਾਂ ਵੱਲੋਂ ਹੁਣ ਤੱਕ ਲਗਾਇਆ ਜਾ ਰਿਹਾ ਸੀ। ਪਰ ਅੱਜ ਵੋਟਰਾਂ ਨੇ ਤੈਅ ਕਰਨਾ ਕਿ ਆਖਿਰਕਾਰ ਕਿਸ ਉਮੀਦਵਾਰ ਵਾਲੇ ਪਾਸੇ ਜਿਹੜਾ ਪਲੜਾ ਭਾਰੀ ਰਹਿੰਦਾ। ਪਰ ਜੇਕਰ ਗੱਲ ਕੀਤੀ ਜਾਵੇ ਪ੍ਰਬੰਧਾਂ ਦੀ, ਤਾਂ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਵੇਲੇ ਮੈਂ ਜਿਸ ਪਿੰਡ ਦੇ ਪੋਲਿੰਗ ਬੂਥ ਦੇ ਬਾਹਰ ਮੌਜੂਦ ਆ, ਉੱਥੋਂ ਦੀ ਤਿਆਰੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਦੇਖੋ ਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਿਆਸੀ ਆਗੂ ਨੇ ਉਹ ਵੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਜਦ ਕਿ ਜਿਹੜਾ ਪੋਲਿੰਗ ਸਟਾਫ ਹੈ ਉਹ ਰਾਤ ਨੂੰ ਹੀ ਇੱਥੇ ਪਹੁੰਚ ਚੁੱਕਿਆ ਸੀ। ਤਾਂ ਜਿੱਥੇ-ਜਿੱਥੇ ਵੀ ਪੋਲਿੰਗ ਬੂਥ ਬਣੇ ਹੋਏ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ 8 ਨੰਬਰ ਪੋਲਿੰਗ ਬੂਥ ਹੈ, ਤਾਂ ਇੱਥੇ ਜਿਹੜੇ ਪਿੰਡ ਦੇ ਲੋਕ ਨੇ, ਜਿਹੜੇ ਸੂਝਵਾਨ ਵੋਟਰ ਨੇ, ਉਹ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ 8 ਵਜੇ ਤੋਂ ਲੈ ਕੇ 4 ਵਜੇ ਤੱਕ। ਤਾਂ ਪੋਲਿੰਗ ਸਟਾਫ ਤੁਸੀਂ ਦੇਖੋ ਕਿ ਪੂਰੀ ਤਰ੍ਹਾਂ ਉਹਨਾਂ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਗਈ ਹੈ ਔਰ ਪੂਰੇ 8 ਵਜੇ VOTING ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਏਗੀ, ਕਿਉਂਕਿ ਇਸ ਚੋਣ ਦੇ ਵਿੱਚ ਔਰ ਬਾਕੀ ਜਿਹੜੀਆਂ ਚੋਣਾਂ ਦੇ ਵਿੱਚ ਇਹ ਵੀ ਅੰਤਰ ਹੈ ਕਿ ਇਹ ਚੋਣ EVM ਦੇ ਜ਼ਰੀਏ ਨਹੀਂ ਕੀਤੀ ਜਾਂਦੀ। ਲੋਕ ਆਪਣਾ ਜਿਹੜਾ ਵੋਟ ਹੱਕ ਹੈ ਬੈਲਟ ਪੇਪਰ ਦੇ ਜ਼ਰੀਏ ਇਸਤੇਮਾਲ ਕਰਨਗੇ। ਤਾਂ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਉੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੀ ਆਪਣੇ ਪੱਧਰ ਤੇ, ਕਿਉਂਕਿ ਜਿਹੜੇ ਪੋਲਿੰਗ ਏਜੰਟਸ ਹੁੰਦੇ ਨੇ ਉਹ ਇੱਥੇ ਮੌਜੂਦ ਰਹਿਣਗੇ ਉਹਨਾਂ ਦੀ ਦੇਖ ਰੇਖ ਦੇ ਵਿੱਚ। ਔਰ ਜੇਕਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਹਰ ਇੱਕ ਪੋਲਿੰਗ ਬੂਥ ਤੇ ਤਾਇਨਾਤ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ, ਕੋਈ ਤਲਖੀ ਵਾਲਾ ਮਾਹੌਲ ਜਿਹੜਾ ਉਹ ਨਾ ਬਣੇ। ਤਾਂ ਇਸ ਪਾਸੇ ਵੀ ਤੁਸੀਂ ਦੇਖੋ ਕਿ ਜਿਹੜਾ ਪੋਲਿੰਗ ਬੂਥ ਹੈ ਉੱਥੇ ਵੀ ਪੁਲਿਸ ਵੀ ਤਾਇਨਾਤ ਹੈ ਔਰ ਵੱਖ-ਵੱਖ ਜਿਹੜੇ ਸਿਆਸੀ ਪਾਰਟੀਆਂ ਦੇ ਨਾਲ-ਨਾਲ ਜਿਹੜਾ ਪੋਲਿੰਗ ਸਟਾਫ ਹੈ ਉਹ ਇੱਥੇ ਪਹੁੰਚ ਕੇ ਆਪਣੀ ਜਿਹੜੀ ਤਿਆਰੀ ਪੂਰੀ ਕਰ ਰਿਹਾ, ਕਿਉਂਕਿ 8 ਵਜੇ VOTING ਜਿਹੜੀ ਹੈ ਉਹ ਸ਼ੁਰੂ ਹੋਣੀ ਹੈ ਔਰ 4 ਵਜੇ ਤੱਕ ਇਹ VOTING ਲਗਾਤਾਰ ਜਾਰੀ ਰਹੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਇੱਥੇ ਤਾਇਨਾਤ ਕੀਤੀ ਗਈ ਹੈ ਤਾਂ ਕਿ ਇਹਨਾਂ ਦੀ ਜਿਹੜੀ ਨਿਗਰਾਨੀ ਦੇ ਹੇਠ ਸਾਰਾ ਜਿਹੜਾ ਪੋਲਿੰਗ ਪ੍ਰੋਸੈਸ ਹੈ ਉਹ ਨੇਪਰੇ ਚਾੜਿਆ ਜਾ ਸਕੇ। ਤਾਂ ਤਿਆਰੀ ਤੁਸੀਂ ਦੇਖ ਸਕਦੇ ਹੋ ਕਿਉਂਕਿ ਹਾਲੇ ਲਗਭਗ 1 ਘੰਟੇ ਦਾ ਸਮਾਂ ਬਾਕੀ ਹੈ। ਤਾਂ ਰਾਜਾਸਾਂਸੀ ਹਲਕੇ ਦਾ ਇਹ ਪਿੰਡ ਹੈ, ਬਲਾਕ ਹਰਸ਼ਾ ਛੀਨਾ। ਤਾਂ 4 ਵਜੇ ਤੱਕ ਇੱਥੇ ਜਿਹੜੀ VOTING ਹੈ ਉਹ ਹੋਏਗੀ। ਤਾਂ ਪੋਲਿੰਗ ਸਟਾਫ ਰਾਤ ਵੇਲੇ ਹੀ, ਕਿਉਂਕਿ ਠੰਡ ਵੀ ਬਹੁਤ ਜ਼ਿਆਦਾ ਇੱਕਦਮ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਹੈ, ਧੁੰਦ ਬਹੁਤ ਜ਼ਿਆਦਾ ਹੈ, ਤਾਂ ਉਸ ਦੇ ਬਾਵਜੂਦ ਵੀ ਵੋਟਰਾਂ ਨੂੰ ਲਗਾਤਾਰ ਇਹ ਪ੍ਰੇਰਿਤ ਕੀਤਾ ਜਾ ਰਿਹਾ ਕਿ ਆਪਣੀ ਜਿਹੜੀ ਵੋਟ ਹੱਕ ਹੈ ਉਸ ਦਾ ਇਸਤੇਮਾਲ ਉਹ ਜ਼ਰੂਰ ਕਰਨ, ਕਿਉਂਕਿ ਇਹੀ ਇੱਕ ਜਮਹੂਰੀ ਹੱਕ ਹੁੰਦਾ ਜਿਸ ਦੇ ਜ਼ਰੀਏ ਲੋਕ ਆਪਣਾ ਨੁਮਾਇੰਦਾ ਜਿਹੜਾ ਉਹ ਚੁਣ ਸਕਦੇ ਨੇ। ਹਾਲਾਂਕਿ ਇਹ ਚੋਣ ਬਹੁਤ ਛੋਟੇ ਪੱਧਰ ਦੀ ਚੋਣ ਇਸ ਨੂੰ ਕਿਹਾ ਜਾਂਦਾ, ਪਰ ਜੇਕਰ ਪਿੰਡਾਂ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ ਅੱਡੀ ਚੋਟੀ ਦਾ ਜ਼ੋਰ ਹਰ ਇੱਕ ਪਾਰਟੀ ਦੇ ਵੱਲੋਂ ਲਾਇਆ ਜਾਂਦਾ, ਕਿਉਂਕਿ ਆਪਣੇ ਆਪਣੇ ਇਲਾਕੇ ਦੀ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਤਾਂ ਤਿੰਨ ਪਿੰਡਾਂ ਦਾ ਜਿਹੜਾ ਇੱਕ ਬਲਾਕ।
ਨਹੀਂ ਰਾਜੀਵ, ਇਸ ਚੋਣ ਨੂੰ ਕਿਹਾ ਜਾ ਸਕਦਾ ਹੈ ਕਿ ਇਹ ਪੇਂਡੂ ਪੰਜਾਬ ਦੀ ਜੋ ਨਬਜ਼ ਹੈ ਉਸ ਨੂੰ ਟਟੋਲਣ ਦੀ ਕੋਸ਼ਿਸ਼ ਕਰੇਗੀ?
ਬਿਲਕੁਲ, ਕਿਉਂਕਿ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਪਿੰਡਾਂ ਤੋਂ ਹੀ ਚੱਲਦੀ ਹੈ। ਔਰ ਜੇਕਰ ਅਸੀਂ ਗੱਲ ਕੀਤੀ ਜਾਵੇ ਮੁੱਖ ਮੰਤਰੀ ਭਗਵੰਤ ਮਾਨ ਦੀ, ਤਾਂ ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਪਿੰਡ ਦੀਆਂ ਸੱਥਾਂ ਤੋਂ ਸਰਕਾਰ ਚੱਲੇਗੀ, ਪਰ ਉਹ ਜਿਹੜੀਆਂ ਉਹਨਾਂ ਦੀਆਂ ਪਿੰਡਾਂ ਨੂੰ ਲੈ ਕੇ ਹੁਣ ਤੱਕ ਦੀਆਂ ਸਕੀਮਾਂ ਜਾਂ ਵਾਅਦੇ ਜਿਹੜੇ ਆ ਉਹ ਕਿੰਨੇ ਕੁ ਸਹੀ ਸਾਬਤ ਹੁੰਦੇ ਨੇ, ਇਹ ਤਾਂ ਪਿੰਡਾਂ ਦੇ ਲੋਕ ਤੈਅ ਕਰਨਗੇ। 8 ਵਜੇ ਜਦੋਂ ਪੋਲਿੰਗ ਸ਼ੁਰੂ ਹੋਏਗੀ, ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਹੋਏਗਾ ਕਿ ਲੋਕਾਂ ਦੇ ਵਿੱਚ ਕਿੰਨਾ ਕੁ ਇਸ ਚੋਣ ਨੂੰ ਲੈ ਕੇ ਉਤਸ਼ਾਹ ਹੈ, ਕਿਉਂਕਿ ਜੇਕਰ ਮਾਝੇ ਦੀ ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਸੀ ਉਸ ਦੀਆਂ ਵੀ ਅਸੀਂ ਲਗਾਤਾਰ ਤਸਵੀਰਾਂ ਚੋਣ ਪ੍ਰਚਾਰ ਤੋਂ ਲੈ ਕੇ VOTING ਔਰ ਉਸ ਤੋਂ ਬਾਅਦ ਰਿਜ਼ਲਟ ਤੱਕ ਹਰ ਇੱਕ ਤਸਵੀਰ ਜਿਹੜੀ ਹੈ ਉਹ ਲੋਕਾਂ ਤੱਕ ਰੱਖੀ ਸੀ। ਤਾਂ ਅੱਜ ਵੀ, ਕਿਉਂਕਿ ਅੱਜ ਦੀ ਚੋਣ ਨੂੰ ਲੈ ਕੇ ਬਹੁਤ ਸਾਰੀਆਂ ਹੁਣ ਤੱਕ ਸਵੇਰ ਹੁੰਦਿਆਂ ਹੁੰਦਿਆਂ ਕਈ ਇਲਾਕਿਆਂ ਤੋਂ ਕਈ ਜਿਹੜੀਆਂ ਵੀਡੀਓਜ਼ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਧੱਕੇਸ਼ਾਹੀ ਦੇ ਇਲਜ਼ਾਮ ਲਗਾਤਾਰ ਲੱਗਦੇ ਆ ਰਹੇ ਨੇ, ਜਦਕਿ ਸੱਤਾ ਧਿਰ ਇਸ ਗੱਲ ਦਾ ਦਾਅਵਾ ਕਰਦੀ ਆ ਰਹੀ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਪੂਰੀ ਜਿਹੜੀ ਪੋਲਿੰਗ ਪ੍ਰੋਸੈਸ ਹੈ, ਚੋਣ ਪ੍ਰਕਿਰਿਆ ਜਿਹੜੀ ਹੈ ਉਸ ਨੂੰ ਨੇਪਰੇ ਚਾੜਿਆ ਜਾਏਗਾ। ਕਿਉਂਕਿ ਜਦੋਂ ਕਾਗਜ਼ ਭਰਨੇ ਸੀ, ਨਾਮਜ਼ਦਗੀਆਂ ਜਦੋਂ ਭਰਨੀਆਂ ਸੀ, ਉਸ ਵੇਲੇ ਵੀ ਕਈ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ। ਔਰ ਜੇਕਰ ਮੈਂ ਰਾਜਾਸਾਂਸੀ ਦੀ ਗੱਲ ਕਰਾਂ ਤਾਂ ਕਈ ਥਾਵਾਂ ਤੇ ਕਾਂਗਰਸ ਵੱਲੋਂ ਬਾਈਕਾਟ ਵੀ ਜੋ ਹੈ ਉਹ ਕੀਤਾ ਜਾ ਚੁੱਕਾ ਹੈ, ਕਿਉਂਕਿ ਗੋਲੀਬਾਰੀ ਦੀਆਂ ਵਾਰਦਾਤਾਂ, ਲੜਾਈ ਝਗੜੇ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੇ ਸੀ। ਪਰ ਹੁਣ ਜਿਹੜਾ ਅੱਜ ਦਾ ਦਿਨ ਹੈ ਉਹ ਬਹੁਤ ਅਹਿਮ ਹੈ ਸੱਤਾ ਧਿਰ ਦੇ ਲਈ, ਹੋਰ ਪਾਰਟੀਆਂ ਦੇ ਲਈ ਔਰ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਲਈ, ਕਿਉਂਕਿ ਜਿਹੜਾ ਤੁਸੀਂ ਵੀ ਜ਼ਿਕਰ ਕੀਤਾ ਕਿ ਪਟਿਆਲਾ ਦੇ ਐਸਐਸਪੀ ਦੀ ਇੱਕ ਜਿਹੜੀ ਆਡੀਓ ਵਾਇਰਲ ਹੋਈ ਸੀ, ਉਸ ਦੇ ਕਰਕੇ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਤਾਂ ਜੇਕਰ ਗੱਲ ਕੀਤੀ ਜਾਵੇ ਚੋਣ ਕਮਿਸ਼ਨ ਜਾਂ ਫਿਰ ਹਾਈ ਕੋਰਟ ਦੀ, ਤਾਂ ਉਹਨਾਂ ਵੱਲੋਂ ਵੀ ਬੜੇ ਸਖਤ ਆਦੇਸ਼ ਨਿਰਦੇਸ਼ ਜਿਹੜੇ ਨੇ ਇਸ ਚੋਣ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਤਾਂ ਇਸ ਕਰਕੇ ਪੁਲਿਸ ਦੇ ਉੱਤੇ ਔਰ ਪ੍ਰਸ਼ਾਸਨ ਦੇ ਉੱਤੇ ਇਹ ਇੱਕ ਬਹੁਤ ਵੱਡਾ ਦਬਾਅ ਹੈ ਕਿ ਇਸ ਚੋਣ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਨੇਪਰੇ ਚਾੜਨਾ ਹੈ। ਪੋਲਿੰਗ ਸਟੇਸ਼ਨਾਂ ਦੇ ਉੱਤੇ ਕੋਈ ਵੀ ਜਿਹੜੀ ਗੁੰਡਾਗਰਦੀ, ਕੋਈ ਜ਼ਿਆਦਾ ਭੀੜ ਜਿਹੜੀ ਹੈ ਉਹ ਇਕੱਠੀ ਨਹੀਂ ਹੋਣ ਦਿੱਤੀ ਜਾਣੀ। ਜਿਨ੍ਹਾਂ ਜਿਨ੍ਹਾਂ ਦੇ ਕੋਲ ਵੋਟਰ ਕਾਰਡ ਨੇ, ਆਈਡੀ ਕਾਰਡ ਨੇ, ਉਹਨਾਂ ਨੂੰ ਹੀ ਆਪਣੀ ਜਿਹੜੀ ਵੋਟ ਪਾਉਣ ਦਾ ਹੱਕ ਜਿਹੜਾ ਉਹ ਦਿੱਤਾ ਜਾਏਗਾ, ਉਹਨਾਂ ਨੂੰ ਹੀ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਜਾਏਗੀ। ਤਾਂ ਇਸੇ ਕਰਕੇ ਪੁਲਿਸ ਫੋਰਸ ਦੀ ਜਿਹੜੀ ਤਾਇਨਾਤੀ ਹੈ ਉਹ ਇਹਨਾਂ ਪੋਲਿੰਗ ਸਟੇਸ਼ਨਾਂ ਦੇ ਉੱਤੇ, ਪੋਲਿੰਗ ਬੂਥਾਂ ਦੇ ਉੱਤੇ ਕੀਤੀ ਗਈ ਹੈ। ਤਾਂ 8 ਵਜੇ ਤੋਂ ਇਹ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਏਗੀ, ਜਿਹੜੀ ਅੱਜ ਸ਼ਾਮ 4 ਵਜੇ ਤੱਕ ਜਾਰੀ ਰਹੇਗੀ। ਜੀ ਸਰਬਜੋਤ।
ਜੀ ਚਲੋ ਰਾਜੀਵ, ਬਹੁਤ ਬਹੁਤ ਸ਼ੁਕਰੀਆ। 8 ਵਜੇ ਫਿਰ ਤੁਹਾਡਾ ਰੁਖ ਕਰਾਂਗੇ ਤੇ ਕਿਸ ਤਰੀਕੇ ਨਾਲ ਪੋਲਿੰਗ ਸਟੇਸ਼ਨਸ ਤੇ ਪੁਲਿਸ ਦੀ ਤੈਨਾਤੀ ਚੱਪੇ ਚੱਪੇ ਤੇ ਕੀਤੀ ਗਈ ਹੈ ਤਾਂ ਕਿ ਸੁਖਾਵੇਂ ਮਾਹੌਲ 'ਚ ਇਹਨਾਂ ਚੋਣਾਂ ਨੂੰ ਨੇਪਰੇ ਚੜਾਇਆ ਜਾ ਸਕੇ, ਕਿਉਂਕਿ ਵਿਰੋਧੀ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਕਿ ਕਿਸ ਤਰੀਕੇ ਨਾਲ ਧੱਕੇਸ਼ਾਹੀ ਇਹਨਾਂ ਇਲੈਕਸ਼ਨਸ 'ਚ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਪੁਲਿਸ ਦੇ ਪੁਖਤਾ ਇੰਤਜ਼ਾਮਾਤ ਨੇ। 8 ਵਜੇ ਇਹ VOTING ਸ਼ੁਰੂ ਹੋਏਗੀ ਤੇ 4 ਵਜੇ ਵੋਟਾਂ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਮੇਰੇ ਨਾਲ ਮੇਰੇ ਸਹਿਯੋਗੀ ਫੁੱਲਾਵਾਲਾ ਤੋਂ ਰਜਿੰਦਰ ਜੁੜੇ ਹੋਏ ਨੇ ਲੁਧਿਆਣਾ ਤੋਂ। ਰਜਿੰਦਰ, ਇੱਥੇ ਦੀਆਂ ਕੀ ਕੁਝ ਤਸਵੀਰਾਂ? ਠੰਡ ਦਾ ਮਾਹੌਲ ਹੈ, ਸਵੇਰੇ ਸਵੇਰੇ ਠੰਡ ਜ਼ਿਆਦਾ ਹੁੰਦੀ ਹੈ, ਪਰ ਸਿਆਸੀ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਇੱਥੇ ਪੋਲਿੰਗ ਸਟੇਸ਼ਨ ਤੇ ਜੋ ਪੋਲਿੰਗ ਸਟਾਫ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ?
ਹਾਂ ਦੇਖੋ, ਬਿਲਕੁਲ ਸਰਬਜੋਤ, ਬੇਸ਼ੱਕ ਅੱਜ ਜਿਹੜੀ ਹੈ VOTING ਦੀ ਪ੍ਰਕਿਰਿਆ 8 ਵਜੇ ਤੋਂ ਸਟਾਰਟ ਹੋਣੀ ਹੈ, ਲੇਕਿਨ ਇਹ ਕਿਹਾ ਜਾ ਸਕਦਾ ਕਿ ਵੱਖ-ਵੱਖ ਪੋਲਿੰਗ ਸਟੇਸ਼ਨ ਤੇ ਪੋਲਿੰਗ ਟੀਮਾਂ ਜਿਹੜੀਆਂ ਨੇ, ਪੋਲਿੰਗ ਸਟਾਫ ਹੈ ਉਹ ਪਹੁੰਚ ਚੁੱਕਿਆ। ਤਾਂ ਅਸੀਂ ਲੁਧਿਆਣਾ ਦੇ ਫੁੱਲਾਂਵਾਲ ਸਕੂਲ, ਸਰਕਾਰੀ ਸਕੂਲ ਦੇ ਵਿੱਚ ਖੜੇ ਹਾਂ, ਜਿੱਥੇ ਤਸਵੀਰਾਂ ਵੀ ਦਿਖਾਉਣ ਦਾ ਯਤਨ ਕਰਾਂਗੇ ਕਿ ਆਪੋ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬੇਸ਼ੱਕ ਸਰਦੀ ਦਾ ਮੌਸਮ ਆ, ਸਵੇਰ ਦੇ ਸਮੇਂ ਜਿਹੜੇ ਪੋਲਿੰਗ ਸਟਾਫ ਦੇ ਏਜੰਟਸ ਹੈਗੇ ਨੇ, ਅਧਿਕਾਰੀ ਹੈਗੇ ਨੇ, ਉਹ ਕਿਤੇ ਨਾ ਕਿਤੇ ਪਹੁੰਚੇ ਨੇ ਔਰ ਉਹਨਾਂ ਨੂੰ ਜੋ ਇੰਸਟਰਕਸ਼ਨ ਦਿੱਤੀਆਂ ਸੀ ਉਸੇ ਮੁਤਾਬਕ ਉਹਨਾਂ ਵੱਲੋਂ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਤਾਂ ਆਪੋ ਆਪਣੀਆਂ ਤਿਆਰੀਆਂ ਉਹਨਾਂ ਦੇ ਵੱਲੋਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਦੇ ਲਈ ਹਾਲੇ ਜਿਹੜੀ VOTING ਦੀ ਪ੍ਰਕਿਰਿਆ ਉਸ ਨੂੰ ਲੈ ਕੇ ਜਿਹੜੇ ਵੋਟਰ ਨੇ ਉਹ 8 ਵਜੇ ਤੋਂ ਬਾਅਦ ਹੀ ਆਉਣੇ ਸ਼ੁਰੂ ਹੋਣਗੇ। ਪਰ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਦੇ ਲਈ ਜਿਹੜੀ ਪੁਲਿਸ ਬਲ ਉਹ ਵੀ ਮੌਕੇ ਤੇ ਮੌਜੂਦ ਆ, ਚਾਹੇ ਲੇਡੀਜ਼ ਪੁਲਿਸ ਦੀ ਗੱਲ ਹੋਵੇ, ਚਾਹੇ ਜਵਾਨਾਂ ਦੀ ਗੱਲ ਹੋਵੇ, ਤਾਂ ਜਿਹੜੇ ਉਹਨਾਂ ਦੇ ਵੱਲੋਂ ਵੀ ਆਪਣੀਆਂ ਜਿਹੜੀਆਂ ਡਿਊਟੀਆਂ ਤੇ ਜਿਹੜਾ ਪਹੁੰਚ ਕੇ ਇਸ ਮਾਹੌਲ ਨੂੰ ਸੁਖਾਵਾ ਬਣਾਇਆ ਜਾਵੇ, ਕਿਉਂਕਿ ਕਿਸੇ ਤਰੀਕੇ ਦੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਤਾਂ ਇਸ ਨੂੰ ਲੈ ਕੇ ਵੀ ਜਿਹੜੀਆਂ ਖਾਸ ਤੌਰ ਤੇ ਜਿਵੇਂ ਗੇਟ ਦੇ ਉੱਤੇ ਪਹਿਲਾਂ ਹੀ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਇਹ ਵੀ ਇੱਧਰ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੇ ਪੋਲਿੰਗ ਬੂਥ ਹੈਗੇ ਨੇ, ਉੱਥੇ ਜਿਹੜੇ ਚੋਣ ਅਮਲੇ ਦੇ ਅਧਿਕਾਰੀ ਹੈਗੇ ਨੇ ਉਹ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਆਪਣਾ ਸਮਾਨ ਜਿਹੜਾ ਉਹ ਜ਼ਰੂਰ ਲਗਾਇਆ ਜਾ ਰਿਹਾ ਕਿ ਇਸ ਤੋਂ ਇਲਾਵਾ ਜਿਹੜੀ ਪ੍ਰਕਿਰਿਆ ਉਸੇ ਮੁਤਾਬਿਕ ਜਿਹੜੇ ਵੋਟਰ ਹੈ ਉਹ ਆਪਣੀ ਵੋਟ ਪਾਉਣ ਦੇ ਲਈ ਆਉਣਗੇ। ਹਾਲਾਂਕਿ ਬੈਲਟ ਪੇਪਰ ਤੇ ਇਹ ਵੋਟਾਂ ਹੋਣੀਆਂ ਨੇ। ਤਾਂ ਲੁਧਿਆਣਾ ਦੇ ਵਿੱਚ ਅਗਰ ਕੁੱਲ ਪੋਲਿੰਗ ਬੂਥਾਂ ਦੀ ਗੱਲ ਕਰੀਏ ਤਾਂ 1639 ਪੋਲਿੰਗ ਬੂਥ ਸਟੇਸ਼ਨ ਬਣਾਏ ਗਏ ਨੇ। ਇਸ ਦੇ ਇਲਾਵਾ 9000 ਦੇ ਕਰੀਬ ਜਿਹੜੇ ਅਧਿਕਾਰੀ ਜਿਹੜੇ ਇਸ ਲੁਧਿਆਣਾ ਜ਼ਿਲ੍ਹੇ ਲਈ ਜਿਹੜੇ ਤਾਇਨਾਤ ਕੀਤੇ ਗਏ ਨੇ। ਤਾਂ ਤਮਾਮ ਜਿਹੜੇ ਪਹਿਲੂਆਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਤਿਆਰੀਆਂ ਨੇ ਦੀ ਪ੍ਰਕਿਰਿਆ ਚੱਲੇਗੀ। ਪਰ ਖਾਸ ਕਰ ਇਸ ਬੂਥ ਨੂੰ ਗੱਲ ਕਰੀਏ ਤਾਂ ਇੱਥੇ ਕਾਫੀ ਸੈਂਸਿਟਿਵ ਇਸ ਨੂੰ ਬੂਥ ਨੂੰ ਮੰਨਿਆ ਜਾਂਦਾ, ਤਾਂ ਇਸੇ ਕਰਕੇ ਇੱਥੇ ਜਿਹੜੀ ਪੁਲਿਸ ਦੇ ਵੱਲੋਂ ਚੌਕਸੀ ਵੀ ਜਿਹੜੀ ਆ ਰੱਖੀ ਗਈ ਆ ਔਰ ਸੀਸੀਟੀਵੀ ਕੈਮਰੇ ਦੀ ਵੀ ਜਿਹੜੀ ਆ ਮਦਦ ਜਿਹੜੀ ਆ ਜ਼ਰੂਰ। ਲੜਾਈ ਦੀਆਂ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਪਰ ਕਿਤੇ ਨਾ ਕਿਤੇ ਉਸ ਜਗ੍ਹਾ ਤੇ ਵੀ ਜਿਹੜੀ ਸੁਰੱਖਿਆ ਵਿਵਸਥਾ ਪੁਲਿਸ ਵੱਲੋਂ ਵਧਾਈ ਗਈ ਹੈ ਤਾਂ ਕਿ ਅੱਜ ਜਿਹੜੀ VOTING ਵਾਲੇ ਦਿਨ ਕਿਸੇ ਤਰੀਕੇ ਦੀ ਜਿਹੜੀ ਕਠਿਨਾਈ ਦਾ, ਕਿਸੇ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੀ
ਰਜਿੰਦਰ, ਇੱਥੇ ਲੁਧਿਆਣਾ ਏਰੀਆ 'ਚ ਪਾਰਟਿਕੂਲਰਲੀ ਕਿੰਨੇ ਥਾਂ ਹੈ ਜਿੱਥੇ ਇਲੈਕਸ਼ਨਸ ਦਾ ਬਾਇਕਾਟ ਕੀਤਾ ਗਿਆ ਹੈ?
ਦੇਖੋ, ਜੇਕਰ ਗੱਲ ਕਰੀਏ ਲੁਧਿਆਣਾ ਦੀ ਤਾਂ ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਵਿੱਚ ਇੱਕ ਤਸਵੀਰ ਜ਼ਰੂਰ ਬੀਤੀ ਰਾਤ ਇੱਕ ਝੜਪ ਦੀ ਦੇਖਣ ਨੂੰ ਮਿਲੀ ਹੈ। ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਲੁਧਿਆਣਾ ਦੇ 14 ਤੋਂ ਵੱਧ ਜਿਹੜੇ ਸੈਂਸਿਟਿਵ ਬੂਥ ਦੱਸੇ ਜਾ ਰਹੇ ਨੇ ਕਿ ਉੱਥੇ ਜਿਹੜੀ ਪੁਲਿਸ ਦੀ ਸੁਰੱਖਿਆ ਵਿਵਸਥਾ ਉਹ ਵਧਾਈ ਗਈ ਹੈ। ਪਰ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸ ਜਗ੍ਹਾ ਨੂੰ, ਇਸੇ ਬੂਥ ਨੂੰ ਵੀ ਜਿਹੜਾ ਸੈਂਸਿਟਿਵ ਮੰਨਿਆ ਜਾ ਰਿਹਾ ਔਰ ਇਸ ਜਗ੍ਹਾ ਤੇ ਵੀ ਗੱਲ ਕਰੀਏ ਤਾਂ ਚੋਣ ਅਮਲੇ ਦੇ ਨਾਲ ਨਾਲ ਪੁਲਿਸ ਦੇ ਅਧਿਕਾਰੀ ਬੂਥਾਂ ਦੇ ਬਾਹਰ ਤਾਇਨਾਤ ਨੇ ਔਰ ਪੁੱਛਿਆ ਜਾ ਰਿਹਾ ਕਿ ਆਖਿਰ ਕਿਹੜਾ ਵਿਅਕਤੀ ਜਿਹੜਾ ਇਸ ਬੂਥ ਦੇ ਅੰਦਰ ਆਇਆ, ਤਾਂ ਉਹਨਾਂ ਕੋਲੋਂ ਵੀ ਜਿਹੜੀ ਪੁੱਛਗਿੱਛ ਹੋ ਰਹੀ ਹੈ। ਤਾਂ ਇੱਧਰ ਤਸਵੀਰ ਦਿਖਾਉਣ ਦਾ ਯਤਨ ਕਰਾਂਗੇ ਕਿ ਸੀਸੀਟੀਵੀ ਕੈਮਰੇ ਜਿਹੜੇ ਇੰਸਟਾਲ ਕੀਤੇ ਗਏ ਨੇ ਤਾਂ ਕਿ ਉਹਨਾਂ ਤੇ ਨਿਗਰਾਨੀ ਰੱਖ ਸਕਣ, ਕੋਈ ਵੀ ਅਗਰ ਵੋਟ ਪਾਉਣ ਦੇ ਲਈ ਆਉਂਦਾ ਤਾਂ ਉਸ ਦੀ ਜਿਹੜੀ ਹੈ ਪਛਾਣ ਹੋ ਸਕੇ, ਕਿਉਂਕਿ ਆਮ ਤੌਰ ਤੇ ਹੁੰਦਾ ਹੈ ਕਿ ਵੋਟ ਕੋਈ ਹੋਰ ਪਾ ਜਾਂਦਾ, ਕਈ ਤਰ੍ਹਾਂ ਦੇ ਇਹੋ ਜਿਹੇ ਇਲਜ਼ਾਮ ਲੱਗਦੇ ਨੇ। ਤਾਂ ਇਸ ਨੂੰ ਲੈ ਕੇ ਵੀ ਸੁਰੱਖਿਆ ਵਿਵਸਥਾ ਦੇ ਪੁਖਤਾ ਜਿਹੜੇ ਇੰਤਜ਼ਾਮ ਆ ਉਹ ਜ਼ਰੂਰ ਕੀਤੇ ਗਏ ਨੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। 8 ਵਜਣਗੇ ਜਿਸ ਤਰ੍ਹਾਂ ਹੀ ਉਸ ਤੋਂ ਤੁਹਾਡਾ ਰੁਖ ਕਰਾਂਗੇ ਤੇ ਕਿਸ ਤਰੀਕੇ ਨਾਲ ਪੋਲਿੰਗ ਜੋ ਏਜੰਟ ਨੇ ਉਹ ਪਹੁੰਚ ਚੁੱਕੇ ਨੇ ਪੋਲਿੰਗ ਸਟੇਸ਼ਨਸ ਤੇ, ਉਹਨਾਂ ਦੇ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਕਿਉਂਕਿ 8 ਵਜੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। ਜਨਤਾ ਜਨਾਰਦਨ ਇਹ ਤੈਅ ਕਰੇਗੀ ਕਿਸ ਕੈਂਡੀਡੇਟ ਨੂੰ ਉਹਨਾਂ ਦੇ ਵੱਲੋਂ ਚੁਣਿਆ ਜਾਣਾ ਹੈ। ਪਰ ਦੂਸਰੇ ਪਾਸੇ ਪੋਲਿੰਗ ਸਟੇਸ਼ਨਸ ਦਾ ਮੈਂ ਜ਼ਿਕਰ ਕਰਾਂ ਤੇ ਕਈ ਪੋਲਿੰਗ ਸਟੇਸ਼ਨਸ ਵੈਰੀ ਸੈਂਸਿਟਿਵ ਐਲਾਨੇ ਗਏ ਨੇ election ਕਮਿਸ਼ਨ ਦੇ ਵੱਲੋਂ। ਉੱਥੇ ਐਕਸਟਰਾ ਡਿਪਲੋਇਮੈਂਟ ਪੁਲਿਸ ਦੀ ਕੀਤੀ ਗਈ ਹੈ, ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਹੈ, ਥਾਂ ਥਾਂ ਤੇ ਸੀਸੀਟੀਵੀ ਕੈਮਰਾਜ਼ ਡਿਪਲੋਏ ਕੀਤੇ ਗਏ ਨੇ ਤਾਂ ਜੋ ਕਿਸੇ ਵੀ ਤਰੀਕੇ ਦੀ ਝੜਪ, ਕਿਸੇ ਵੀ ਤਰੀਕੇ ਦੀ ਅਣਸੁਖਾਵੀ ਘਟਨਾ ਕਿਸੇ ਵੀ ਪੋਲਿੰਗ ਸਟੇਸ਼ਨ ਤੇ ਨਾ ਵਾਪਰੇ, ਕਿਉਂਕਿ ਇਹਨਾਂ ਦਿਨਾਂ 'ਚ 15 ਤੋਂ 20 ਦਿਨਾਂ 'ਚ ਅਸੀਂ ਦੇਖਿਆ ਕਿਸੇ ਨਾਲ ਸਿਆਸੀ ਮਾਹੌਲ ਭਖਿਆ ਹੋਇਆ ਸੀ, ਕਿਉਂਕਿ ਪੰਜਾਬ 'ਚ ਕਈ ਥਾਂ ਇਹੋ ਜਿਹੇ ਨੇ ਜਿੱਥੇ ਕਿ ਇਹਨਾਂ ਇਲੈਕਸ਼ਨਸ ਨੂੰ ਵਿਰੋਧੀ ਧਿਰਾਂ ਦੇ ਵੱਲੋਂ ਬਾਇਕਾਟ ਕੀਤਾ ਗਿਆ। ਤਕਰੀਬਨ 348 ਥਾਵਾਂ ਤੇ ਨਿਰਵਿਘਨ ਜੋ ਕੈਂਡੀਡੇਟਸ ਨੇ ਉਹਨਾਂ ਨੂੰ ਜੇਤੂ ਐਲਾਨ ਦਿੱਤਾ ਗਿਆ, ਪਰ ਇਹਨਾਂ ਚੋਣਾਂ ਨੂੰ ਲੈ ਕੇ election ਕਮਿਸ਼ਨ ਦੇ ਕੋਲੋਂ ਵੱਡੇ ਪੱਧਰ ਤੇ ਸ਼ਿਕਾਇਤਾਂ ਉੱਥੇ ਪਹੁੰਚੀਆਂ। election ਕਮਿਸ਼ਨ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਸਾਰੀਆਂ ਜੋ ਸ਼ਿਕਾਇਤਾਂ ਨੇ ਉਸ ਦਾ ਨਿਪਟਾਰਾ ਕਰ ਦਿੱਤਾ ਹੈ, ਪਰ ਵਿਰੋਧੀ ਲਗਾਤਾਰ ਇੱਕ ਹੀ ਸੁਰ 'ਚ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਜੋ ਵੀ ਇਲੈਕਸ਼ਨਸ ਦਿੱਤੀਆਂ ਗਈਆਂ ਨੇ, ਜੋ ਵੀ ਕੰਪਲੇਂਟਸ ਦਿੱਤੀਆਂ ਗਈਆਂ ਨੇ, ਉਹਨਾਂ ਦਾ ਨਿਪਟਾਰਾ ਹੁਣ ਤੱਕ ਨਹੀਂ ਕੀਤਾ ਗਿਆ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਜੋ ਇਹਨਾਂ ਇਲੈਕਸ਼ਨਸ ਨੂੰ ਅਸੀਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਵਾ ਰਹੇ ਹਾਂ। ਪਰ ਅੱਜ 14 ਦਸੰਬਰ ਹੈ। ਪਹਿਲੇ ਇਲੈਕਸ਼ਨਸ ਹੋਈਆਂ ਸੀ 2018 ਚ, ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਤਕਰੀਬਨ ਤਕਰੀਬਨ 7 ਸਾਲ ਬਾਅਦ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਅੱਜ ਉਹ ਦਿਨ ਆ ਚੁੱਕਿਆ ਹੈ, 14 ਦਸੰਬਰ। ਅਸੀਂ ਦੇਖਿਆ ਜਦੋਂ ਨੋਮੀਨੇਸ਼ਨ ਪੇਪਰਸ ਫਾਈਲ ਕਰਨੇ ਸੀ ਤੇ ਉਸ ਦੌਰਾਨ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ, ਵੀਡੀਓ ਸਾਹਮਣੇ ਆਈਆਂ ਸੀ, ਕਿਸ ਤਰੀਕੇ ਦੇ ਨਾਲ ਜੋ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ ਉਹਨਾਂ ਨੂੰ ਨੋਮੀਨੇਸ਼ਨ ਪੇਪਰਸ ਫਾਈਲ ਨਹੀਂ ਕਰਨ ਦਿੱਤੇ ਜਾ ਰਹੇ ਸੀ। ਕਈ ਥਾਵਾਂ ਤੇ ਝੜਪ ਦੀਆਂ ਤਸਵੀਰਾਂ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾਈਆਂ ਸੀ, ਕਿਸ ਤਰੀਕੇ ਨਾਲ ਜੋ ਕੈਂਡੀਡੇਟ ਸੀ ਨੋਮੀਨੇਸ਼ਨ ਪੇਪਰਸ ਜੋ ਖੋ ਕੇ ਕਈ ਜੋ ਆਗੂ ਸੀ ਉਹ ਭੱਜੇ ਸੀ ਤੇ ਇਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ। ਪਰ ਦੂਸਰੇ ਪਾਸੇ ਕਥਿਤ ਆਡੀਓ ਦਾ ਮੈਂ ਜ਼ਿਕਰ ਕਰਾਂ ਤੇ ਕਥਿਤ ਆਡੀਓ ਦਾ ਇਹ ਪੂਰਾ ਮਾਮਲਾ ਹਾਈ ਕੋਰਟ 'ਚ ਪਹੁੰਚਿਆ ਸੀ, ਕਿਸ ਤਰੀਕੇ ਦੇ ਨਾਲ ਐਕਸ਼ਨ ਹਾਈ ਕੋਰਟ ਦੇ ਵੱਲੋਂ ਲਿਆ ਗਿਆ। ਪਰ ਦੂਸਰੇ ਪਾਸੇ ਐਸਐਸਪੀ ਵਰੁਣ ਸ਼ਰਮਾ ਪਟਿਆਲਾ ਦੇ ਨੇ ਉਹਨਾਂ ਨੂੰ 10 ਦਿਨਾਂ ਦੇ ਲਈ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਉਸ ਤੋਂ ਬਾਅਦ ਸੰਗਰੂਰ ਦੇ ਐਸਐਸਪੀ ਨੇ ਸਰਤਾਜ ਚਾਹਲ, ਉਹਨਾਂ ਨੂੰ ਵਾਧੂ ਚਾਰਜ ਇਹਨਾਂ 10 ਦਿਨਾਂ ਦੇ ਲਈ ਦਿੱਤਾ ਗਿਆ ਸੀ। ਪਰ ਅੱਜ ਸਿਆਸੀ ਮਾਹੌਲ ਕਾਫੀ ਜ਼ਿਆਦਾ ਗਰਮਾਇਆ। ਸਾਬਕਾ ਸੀਐਮ ਚੰਨੀ ਤੋਂ ਲੈ ਕੇ ਦੱਸਦੇ ਕਿ ਸੁਖਬੀਰ ਸਿੰਘ ਬਾਦਲ, ਪ੍ਰਤਾਪ ਸਿੰਘ ਬਾਜਵਾ, ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਚੋਣ ਮੈਦਾਨ 'ਚ ਉਤਰ ਕੇ ਚੋਣ ਪ੍ਰਚਾਰ ਆਪਣੇ ਕੈਂਡੀਡੇਟਸ ਦੇ ਲਈ ਕੀਤਾ ਗਿਆ। ਤੇ ਉਸ ਤੋਂ ਬਾਅਦ ਅੱਜ ਜੋ ਵਾਰੀ ਹੈ ਜਨਤਾ ਦੀ, news18 ਵਾਰ-ਵਾਰ ਦਰਸ਼ਕਾਂ ਨੂੰ ਆਪਣੇ ਅਪੀਲ ਕਰ ਰਿਹਾ ਹੈ ਕਿ ਪੋਲਿੰਗ ਸਟੇਸ਼ਨਸ ਤੇ ਪਹੁੰਚੋ। 8 ਵਜੇ ਦਾ ਸਮਾਂ ਹੈ, 8 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ ਤੇ ਆਪਣੇ VOTING ਹੱਕ ਦਾ ਇਸਤੇਮਾਲ ਉਹਨਾਂ ਦੇ ਵੱਲੋਂ ਕੀਤਾ ਜਾਏ। ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਸਰਕਾਰ ਤੇ ਇਲਜ਼ਾਮ ਲਗਾ ਰਹੇ ਨੇ ਕਿ ਇਹ ਫ੍ਰੀ ਐਂਡ ਫੇਅਰ ਇਲੈਕਸ਼ਨਸ ਨਹੀਂ ਕਰਵਾਈਆਂ ਜਾ ਰਹੀਆਂ। ਸਭ ਦੇ ਵਿਚਾਲੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਤੇ ਵੋਟਰਾਂ ਨੂੰ ਲਾਲਚ ਦੇਣ ਦਾ ਇਲਜ਼ਾਮ ਲਗਾਇਆ ਹੈ। ਗੁਰਦਾਸਪੁਰ 'ਚ ਆਪ ਦੇ ਜ਼ਿਲ੍ਹਾ ਪ੍ਰਧਾਨ ਅਤੇ ਪਲਾਨਿੰਗ ਬੋਰਡ ਚੇਅਰਮੈਨ ਤੇ ਇੱਕ ਗੰਭੀਰ ਇਲਜ਼ਾਮ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਲਗਾਏ ਗਏ ਨੇ। ਬਾਜਵਾ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਪਲਾਨਿੰਗ ਬੋਰਡ ਚੇਅਰਮੈਨ ਜੋਬਨ ਰੰਧਾਵਾ ਦੀ ਇਹ ਵੀਡੀਓ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਜੋਬਨ ਰੰਧਾਵਾ ਆਮ ਆਦਮੀ ਪਾਰਟੀ ਦੀ ਜਿੱਤ ਤੇ 25 ਲੱਖ ਵਿਕਾਸ ਫੰਡ ਦੇਣ ਦੀ ਗੱਲ ਕਹਿ ਰਿਹਾ ਹੈ। ਨਤੀਜਿਆਂ ਦੇ ਅਗਲੇ ਦਿਨ ਹੀ, ਯਾਨੀ ਕਿ 18 ਦਸੰਬਰ ਨੂੰ 25 ਲੱਖ ਵਿਕਾਸ ਫੰਡ ਦਿੱਤਾ ਜਾਏਗਾ। ਬਾਜਵਾ ਦੇ ਮੁਤਾਬਿਕ ਵੀਡੀਓ VOTING ਤੋਂ ਇੱਕ ਦਿਨ ਪਹਿਲਾਂ ਦੀ ਹੈ। ਬਾਜਵਾ ਨੇ ਲਿਖਿਆ ਹੈ ਕਿ ਰੰਧਾਵਾ ਦੇ ਕੋਲ ਵੋਟਾਂ ਦੇ ਇਨਾਮ ਵਜੋਂ ਜਨਤਕ ਪੈਸੇ ਦਾ ਪਹਿਲਾਂ ਤੋਂ ਹੀ ਐਲਾਨ ਕਰਨ ਦਾ ਕੀ ਅਧਿਕਾਰ ਹੈ? ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤਾ ਗਿਆ। ਇਹ ਵਿਕਾਸ ਨਹੀਂ, ਇਹ ਖੁੱਲੀ ਰਿਸ਼ਵਤਖੋਰੀ ਹੈ, ਵੋਟਾਂ ਦੇ ਬਦਲੇ ਨਕਦੀ ਦੀ ਰਾਜਨੀਤੀ ਹੈ। ਚੋਣ ਕਮਿਸ਼ਨ ਮੂਕ ਦਰਸ਼ਕ ਬਣ ਕੇ ਰਹਿ ਰਿਹਾ ਹੈ ਤੇ ਕੀ ਹੁਣ ਰਾਜ ਚੋਣ ਕਮਿਸ਼ਨ ਕੋਈ ਕਾਰਵਾਈ ਕਰੇਗਾ? ਇਹ ਸਵਾਲ ਪੁੱਛਿਆ ਗਿਆ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਵਿਰੋਧੀ ਧਿਰ ਲਗਾਤਾਰ ਇਲਜ਼ਾਮ ਲਗਾ ਰਹੀ ਹੈ। ਬੀਤੇ ਕੱਲ ਵੀ ਕਿਸ ਤਰੀਕੇ ਨਾਲ news18 ਦੇ ਨਾਲ ਵੀ ਗੱਲਬਾਤ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ 1% ਵੀ ਫ੍ਰੀ ਐਂਡ ਫੇਅਰ election ਸਰਕਾਰ ਦੇ ਵੱਲੋਂ ਨਹੀਂ ਕਰਵਾਏ ਜਾ ਰਹੇ। ਇਸ ਸਭ ਦੇ ਵਿਚਾਲੇ ਬੀਤੇ ਦੇਰ ਰਾਤ ਦੀ ਇਹ ਵੀਡੀਓ ਹੈ। ਇਹ ਦਾਅਵਾ ਪ੍ਰਤਾਪ ਸਿੰਘ ਬਾਜਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਆਪਣੇ ਖੁਦ ਐਕਸ ਹੈਂਡਲ ਤੇ ਇਸ ਵੀਡੀਓ ਨੂੰ ਪੋਸਟ ਕੀਤਾ ਹੈ। ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੇ ਵੋਟਰਾਂ ਨੂੰ ਲਾਲਚ ਦੇਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਬਾਜਵਾ ਨੇ ਸੋਸ਼ਲ ਮੀਡੀਆ ਤੇ ਇਹ ਪੂਰੀ ਵੀਡੀਓ ਸ਼ੇਅਰ ਕੀਤੀ ਹੈ। ਪਲਾਨਿੰਗ ਬੋਰਡ ਚੇਅਰਮੈਨ ਜੋਬਨ ਰੰਧਾਵਾ ਦੀ ਵੀਡੀਓ ਹੋਣ ਦਾ ਇਹ ਦਾਅਵਾ ਕੀਤਾ ਗਿਆ ਹੈ। ਜੋਬਨ ਰੰਧਾਵਾ ਆਪ ਦੀ ਜਿੱਤ ਤੇ 25 ਲੱਖ ਵਿਕਾਸ ਫੰਡ ਦੇਣ ਦੀ ਗੱਲ ਆਖ ਰਿਹਾ ਹੈ ਕਿ ਜੋ ਲੋਕ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਜਿਤਾਣਗੇ ਤੇ ਉਹਨਾਂ ਪਿੰਡਾਂ ਨੂੰ ਜੋ ਫੰਡ ਹੈ, ਗ੍ਰਾਂਟ ਹੈ, 25 ਲੱਖ ਦੀ ਦਿੱਤੀ ਜਾਏਗੀ ਤੇ ਇਹ ਵਾਅਦਾ ਜੋ ਵੋਟਾਂ ਦੇ ਨਤੀਜੇ ਆਣਗੇ, VOTING ਦੇ ਨਤੀਜੇ ਆਣਗੇ, ਉਸ ਤੋਂ ਅਗਲੇ ਹੀ ਦਿਨ 25 ਲੱਖ ਆਪਣਾ ਦੇਣ ਦਾ ਵਾਅਦਾ ਪੂਰਾ ਕੀਤਾ ਜਾਏਗਾ। ਬਾਜਵਾ ਵੱਲੋਂ ਪੋਸਟ ਪਾਈ ਗਈ ਹੈ ਤੇ ਲਿਖਿਆ ਗਿਆ ਹੈ ਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਆਪ ਜ਼ਿਲ੍ਹਾ ਪ੍ਰਧਾਨ ਜੋਬਨ ਸਿੰਘ ਰੰਧਾਵਾ ਨੇ ਖੁੱਲ੍ਹ ਕੇ ਵੋਟਰਾਂ ਨੂੰ ਆਪ ਉਮੀਦਵਾਰ ਦੀ ਜਿੱਤ ਯਕੀਨੀ ਬਣਾਉਣ ਦੇ ਲਈ ਇਹ ਵੀਡੀਓ ਪਾਈ।
ਮੈਂ ਆਪਣੇ ਭਰਾ ਸੋਨਾ ਬਾਜਵਾ ਜੀ ਲਈ ਕਰ ਰਿਹਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਤੇ ਮੈਂ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਅੰਡਰ ਜਿੰਨੇ ਵੀ ਪਿੰਡ ਆਉਂਦੇ ਨੇ, ਉਹਨਾਂ ਨੂੰ ਇੱਕ ਖੁੱਲ੍ਹੇ ਦਿਲ ਦੇ ਨਾਲ ਅਪੀਲ ਕਰਦਾ ਕਿ ਜਿਹੜਾ ਵੀ ਪਿੰਡ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਧ ਵੋਟ ਕੱਢੂਗਾ, ਉਹਨੂੰ ਮੇਰੇ ਵੱਲੋਂ, ਪਲੈਨਿੰਗ ਬੋਰਡ ਵੱਲੋਂ 25 ਲੱਖ ਰੁਪਏ ਦਾ ਜਿਹੜਾ ਵਾ ਉਹ ਪਿੰਡ ਦੇ ਵਿਕਾਸ ਲਈ ਜਿਹੜਾ ਵਾ ਉਹ ਡਿਵੈਲਪਮੈਂਟ ਫੰਡ ਦਿੱਤਾ ਜਾਊਗਾ। 18 ਤਰੀਕ ਨੂੰ ਦਿੱਤਾ ਜਾਊਗਾ। ਸੋ ਸਾਰੇ ਜ਼ੋਨਸ ਲਈ ਅਸੀਂ ਅਲੱਗ-ਅਲੱਗ ਤਜਵੀਜ਼ਾਂ ਕਰ ਰਹੇ ਹਾਂ, ਪਰ ਇਹ ਖਾਸ ਅਪੀਲ ਮੇਰੇ ਭਰਾ ਸੋਨਾ ਬਾਜਵਾ ਜੀ ਲਈ, ਮੈਂ 18 ਤਰੀਕ ਨੂੰ ਹੀ ਆਪਣਾ ਇਹ ਵਾਅਦਾ ਜਿਹੜਾ ਵਾ ਪੂਰਾ ਕਰੂੰਗਾ। ਸੋ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੀਡਰ ਨਾਲ ਹਰ ਪਿੰਡ ਚੋਂ ਸੋਨਾ ਬਾਜਵਾ ਜੀ ਦੀ ਜਿੱਤ ਹੋਊਗੀ, ਜਗਰੂਪ ਸੇਖਵਾਂ ਜੀ ਦੀ ਜਿੱਤ ਹੋਊਗੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਇਹ ਅਪੀਲ ਮੈਂ ਆਪਣੇ ਭਰਾ ਸੋਨਾ ਬਾਜਵਾ।
ਤੇ ਕਿਸੇ ਤਰੀਕੇ ਨਾਲ ਇਹ ਬਾਜਵਾ ਦੇ ਵੱਲੋਂ ਵੀਡੀਓ ਸ਼ੇਅਰ ਕੀਤੀ ਗਈ ਹੈ। ਇਸ ਵੀਡੀਓ 'ਚ ਦਾਅਵਾ ਕੀਤਾ ਗਿਆ ਹੈ ਕਿ ਕਿਸ ਤਰੀਕੇ ਨਾਲ ਜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਜਿਤਾਇਆ ਜਾਏਗਾ ਤੇ ਉਸ ਤੋਂ ਬਾਅਦ 18 ਦਸੰਬਰ ਨੂੰ ਇਹਨਾਂ ਦੇ ਵੱਲੋਂ ਜੋ ਹੈ ਉਹ 25 ਲੱਖ ਦੀ ਗ੍ਰਾਂਟ ਦਿੱਤੀ ਜਾਏਗੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁਨੇਜਾ ਜਲੰਧਰ 'ਚ ਮੌਜੂਦ ਨੇ। ਜਾਣਨਾ ਚਾਹਾਂਗੇ ਸਹਿਜ, ਤੁਸੀਂ ਜਲੰਧਰ ਦੇ ਕਿਹੜੇ ਸਕੂਲ 'ਚ ਮੌਜੂਦ ਹੋ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਕਿ ਇੱਥੇ ਪੋਲਿੰਗ ਸਟੇਸ਼ਨ ਬਣਾਏ ਗਏ ਹੋਣੇ। ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦੀਆਂ ਤਿਆਰੀਆਂ, ਕਿਉਂਕਿ 8 ਵਜੇ VOTING ਸ਼ੁਰੂ ਹੋਣ ਲੱਗੀ?
ਬਿਲਕੁਲ ਸਰਬਜੋਤ, ਅਸੀਂ ਜਿਹੜਾ ਕਿ ਆਦਮਪੁਰ ਹਲਕਾ ਪੈਂਦਾ ਹੈਗਾ ਔਰ ਬੂਥ ਪੈਂਦਾ ਹੈਗਾ ਪਿੰਡ ਕੰਗਣੀਵਾਲ ਦਾ, ਜੋ ਕਿ ਜੰਡੂ ਸਿੰਘਾ ਜ਼ਿਲ੍ਹਾ ਪ੍ਰੀਸ਼ਦ ਪੈਂਦੀ ਹੈਗੀ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਸਕੂਲ ਦੇ ਅੰਦਰ ਜਿਹੜੇ ਮੁਲਾਜ਼ਮ ਹੈ ਉਹ ਤਿਆਰ ਨੇ, ਜਿਹੜੇ ਅੰਦਰ VOTING ਮਸ਼ੀਨਾਂ ਨੇ ਉਹ ਬਿਲਕੁਲ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਮੁਲਾਜ਼ਮ ਨੇ ਉਹ ਵੀ ਅੰਦਰ ਪਹੁੰਚਣਾ ਸ਼ੁਰੂ ਹੋ ਗਏ ਨੇ, ਜਿਨ੍ਹਾਂ ਨੇ VOTING ਦਾ ਪ੍ਰੋਸੈਸ ਜਿਹੜਾ ਉਹ ਕਰਵਾਉਣਾ ਹੈਗਾ। ਔਰ ਜਿਹੜਾ ਕੀ ਹੈ 2 ਮਿੰਟ ਪਹਿਲਾਂ ਹੀ ਕੁਝ ਲੋਕ ਇੱਥੇ ਪਹੁੰਚੇ ਸੀ ਜਿਨ੍ਹਾਂ ਨੂੰ ਟਾਈਮਿੰਗ ਦੀ ਜਾਣਕਾਰੀ ਨਹੀਂ ਸੀ ਸਰਬਜੋਤ। ਉਹ ਮਤਲਬ ਉਤਸੁਕਤਾ ਹੈ ਲੋਕਾਂ ਦੇ ਵਿੱਚ ਕਿ ਸਭ ਤੋਂ ਪਹਿਲਾਂ ਜਾ ਕੇ ਅਸੀਂ ਜਿਹੜੀ ਹੈ ਵੋਟ ਪਾਈਏ, ਕਿਉਂਕਿ ਜਿਹੜਾ ਲੋਕਤੰਤਰ ਦਾ ਅਧਿਕਾਰ ਹੈ ਸਾਨੂੰ ਮਿਲਿਆ ਹੈਗਾ, ਉਸ ਦਾ ਜਿਹੜਾ ਫਾਇਦਾ ਹੈ ਉਹ ਚੱਕਣ ਦੀ ਜਿਹੜੀ ਹਰ ਕੋਈ ਐਕਸਾਈਟਮੈਂਟ ਹੈਗਾ, ਐਕਸਾਈਟਿਡ ਆ, ਉਹ ਇੱਥੇ ਆ ਕੇ ਵੋਟ ਪਾਉਣਾ ਚਾਹੁੰਦੇ ਨੇ। ਪਰ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਜਿਹੜੀ VOTING ਦਾ ਟਾਈਮਿੰਗ ਹੈ ਉਹ 8 ਵਜੇ ਸ਼ੁਰੂ ਹੋਣੀ ਹੈ। ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਸਭ ਤੋਂ ਪਹਿਲਾਂ ਪਹੁੰਚ ਕੇ 8 ਵਜੇ ਇੱਥੇ ਵੋਟ ਪਾਵਾਂਗੇ ਤਾਂ ਕਿ ਅਸੀਂ ਆਪਣੇ ਇਲਾਕੇ ਦੇ ਲਈ ਜਿਹੜਾ ਆਪਣਾ ਉਮੀਦਵਾਰ ਆਪ ਚੁਣੀਏ ਅਤੇ ਆਪਣੇ ਜਿਹੜੇ ਇਲਾਕੇ ਨੇ ਉਹਦੇ ਵਿਕਾਸ ਲਈ ਜਿਹੜਾ ਕਿ ਯੋਗਦਾਨ ਪਾਈਏ। ਜੀ ਸਰਬਜੋਤ।
ਕਿਸ ਤਰੀਕੇ ਦਾ ਮਾਹੌਲ ਹੈ ਸਹਿਜ ਇੱਥੇ? ਜੇ ਮੈਂ ਜ਼ਿਕਰ ਕਰਾਂ ਤੇ ਕਾਫੀ ਜ਼ਿਆਦਾ ਇਲੈਕਸ਼ਨਸ ਬੀਤੇ ਕੁਝ ਸਾਲਾਂ 'ਚ ਹੋ ਚੁੱਕੀਆਂ ਨੇ, ਪੰਚਾਇਤੀ ਚੋਣਾਂ ਵੀ ਹੋਈਆਂ ਸੀ, ਲੋਕ ਸਭਾ ਇਲੈਕਸ਼ਨਸ ਵੀ ਹੋਈਆਂ ਸੀ, ਕਈ ਵਾਰ ਬਾਈ ਇਲੈਕਸ਼ਨਸ ਵੀ ਹੋ ਚੁੱਕੀਆਂ ਨੇ, ਪਰ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ।
ਬਿਲਕੁਲ, ਅਗਰ ਗੱਲ ਕਰੀਏ ਤੇ ਇਸੇ ਟੈਨਿਓਰ ਦੇ ਸਰਕਾਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਕਾਫੀ ਬਾਈ ਇਲੈਕਸ਼ਨ ਹੋ ਚੁੱਕੇ ਨੇ ਔਰ ਆਦਮਪੁਰ ਇਲਾਕਾ ਗੱਲ ਕਰੀਏ ਤਾਂ ਥੋੜਾ ਜਿਹਾ ਕਹਿ ਸਕਦੇ ਹਾਂ ਕਿ ਡਿਸਟਰਬ ਏਰੀਆ ਵੀ ਰਹਿੰਦਾ ਹੈਗਾ, ਕਿਉਂਕਿ ਇਲਾਕਾ ਅੱਗੇ ਜਾਈਏ ਤੇ ਕਈ ਧੜੇਬੰਦੀਆਂ ਬਣੀਆਂ ਹੋਈਆਂ ਨੇ। ਪਰ ਉਸ ਚੀਜ਼ ਨੂੰ ਲੈ ਕੇ ਹਾਲੇ ਇੱਥੇ ਤੱਕ ਜਿਹੜੀ ਕਾਫੀ ਸ਼ਾਂਤੀ ਦਿਖਾਈ ਦੇ ਰਹੀ ਹੈ ਔਰ ਪੁਲਿਸ ਵੱਲੋਂ ਵੀ ਹਾਲਾਂਕਿ ਇੱਥੇ ਦੇ ਮੁਲਾਜ਼ਮ ਜਿਹੜੇ ਨੇ ਉਹ ਅੰਦਰ ਤੈਨਾਤ ਕੀਤੇ ਗਏ ਨੇ।
ਸਹਿਜ, ਜੇ ਤੁਸੀਂ ਇਸ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਪਾਓ, ਸਾਨੂੰ ਵਿਖਾ ਪਾਓ ਕਿ ਕਿਸ ਤਰੀਕੇ ਦੀਆਂ ਤਿਆਰੀਆਂ ਇੱਥੇ ਕੀਤੀਆਂ ਜਾ ਰਹੀਆਂ ਨੇ।
ਪਰ ਬਿਲਕੁਲ ਸਰਬਜੋਤ, ਹਾਲੇ ਕਿਉਂਕਿ ਜਿਹੜੀ ਤਿਆਰੀਆਂ ਕੀਤੀ ਜਾ ਰਹੀ ਉਹਨਾਂ ਨੂੰ ਹਾਲੇ ਮਨਾ ਕੀਤਾ ਗਿਆ, ਕਹਿੰਦੇ ਇੱਕ ਵਾਰੀ ਤਿਆਰੀਆਂ ਹੋ ਜਾਣ ਤਾਂ ਫਿਰ ਤੁਸੀਂ ਜਿਹੜਾ ਕਿ ਅੰਦਰ ਦਿਖਾ ਸਕਦੇ ਹੋ, ਕਿਉਂਕਿ ਅੰਦਰ ਜਿਹੜੇ ਕਿ ਹਾਲੇ ਮੁਲਾਜ਼ਮ ਨੇ ਉਹ ਪਹੁੰਚ ਰਹੇ ਹੈਗੇ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਪੁਲਿਸ ਵੱਲੋਂ ਵੀ ਜਿਹੜੀ ਕਿ ਪੂਰੇ ਪੁਖਤਾ ਪ੍ਰਬੰਧ ਜਿਹੜੇ ਸੁਰੱਖਿਆ ਦੇ ਕੀਤੇ ਗਏ ਨੇ। ਬੀਤੀ ਰਾਤ ਜਿਹੜਾ ਕੀ ਇੱਕ ਐਸਐਸਪੀ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ ਕਿ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਪੂਰੇ ਫੋਰਸ ਜਿਹੜੀ ਹੈ ਤੈਨਾਤ ਕਰ ਦਿੱਤੀ ਗਈ ਹੈ, ਕਿਉਂਕਿ ਗੱਲ ਕਰਾਂ ਤੇ ਜਲੰਧਰ ਦੇ ਵਿੱਚ ਫਿਲੌਰ ਇਲਾਕਾ ਜਿਹੜਾ ਉਹ ਵੀ ਥੋੜਾ ਡਿਸਟਰਬ ਰਹਿੰਦਾ ਹੈਗਾ ਔਰ ਗੱਲ ਕਰੀਏ ਸ਼ਾਹਕੋਟ ਵਾਲੇ ਪਾਸੇ ਦੀ ਤਾਂ ਉਹ ਵੀ ਜਿਹੜਾ ਕਾਫੀ ਡਿਸਟਰਬ ਇਲਾਕਾ ਰਹਿੰਦਾ ਹੈਗਾ। ਤਾਂ ਇਸ ਚੀਜ਼ ਨੂੰ ਲੈ ਕੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਔਰ ਨਾਲ ਦੇ ਨਾਲ ਹੈਲਪਲਾਈਨ ਨੰਬਰ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ। ਅਗਰ ਕਿਸੇ ਵੀ ਕਿਤੇ ਵੀ ਕਿਸੇ ਨੂੰ ਕੋਈ ਸ਼ੱਕ ਲੱਗਦਾ ਜਾਂ ਫਿਰ ਲੱਗਦਾ ਕਿ ਹੇਰਾਫੇਰੀ ਕੋਈ ਵੋਟਾਂ 'ਚ ਹੋ ਰਹੀ ਹੈ ਤਾਂ ਤੁਰੰਤ ਪੁਲਿਸ ਨੂੰ ਫੋਨ ਕੀਤਾ ਜਾਵੇ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਲੈਕਸ਼ਨਸ ਨੇ ਉਹਨੂੰ ਫ੍ਰੀ ਐਂਡ ਫੇਅਰ ਬਣਾਵਾਂਗੇ। ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਹਿਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਜਿਵੇਂ ਹੀ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਏਗਾ, ਛੇਤੀ ਤੁਹਾਡਾ ਜ਼ਰੂਰ ਅਸੀਂ ਰੁਖ ਕਰਾਂਗੇ, ਕਿਉਂਕਿ ਆਦਮਪੁਰ ਇੱਥੇ ਪਾਰਟਿਕੂਲਰ ਏਰੀਆ 'ਚ ਮੇਰੇ ਸਹਿਯੋਗੀ ਮੌਜੂਦ ਨੇ, ਪਰ ਇੱਥੇ ਵੈਰੀ ਸੈਂਸਿਟਿਵ ਇਸ ਇਲਾਕੇ ਨੂੰ ਐਲਾਨਿਆ ਗਿਆ election ਕਮਿਸ਼ਨ ਦੇ ਵੱਲੋਂ, ਕਿਉਂਕਿ ਕਈ ਪੋਲਿੰਗ ਸਟੇਸ਼ਨਸ ਨੂੰ ਵੈਰੀ ਸੈਂਸਿਟਿਵ ਐਲਾਨ ਦਿੱਤਾ ਗਿਆ। ਪਰ ਦੂਸਰੇ ਪਾਸੇ ਪੁਲਿਸ ਦੀ ਡਿਪਲੋਇਮੈਂਟ ਵੱਡੇ ਪੱਧਰ ਤੇ ਲਗਾਤਾਰ ਜਾਰੀ ਹੈ ਤਾਂ ਜੋ ਇਹਨਾਂ ਚੋਣਾਂ ਨੂੰ ਸੁਖਾਵੇ ਤਰੀਕੇ ਦੇ ਨਾਲ ਨੇਪਰੇ ਚੜਾਇਆ ਜਾ ਸਕੇ। ਤੇ ਵੱਖ-ਵੱਖ ਥਾਵਾਂ ਤੇ ਇਹ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ, ਉੱਥੇ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਪਰ ਦੂਸਰੇ ਪਾਸੇ ਪੋਲਿੰਗ ਏਜੰਟਸ ਪਹੁੰਚ ਚੁੱਕੇ ਨੇ। ਇਨਫੈਕਟ ਰਾਤ ਤੱਕ ਹੀ ਪਹੁੰਚ ਚੁੱਕੇ ਨੇ, ਪਰ ਦੂਸਰੇ ਪਾਸੇ ਅੱਜ ਤਕਰੀਬਨ ਅੱਧਾ ਘੰਟੇ ਦਾ ਸਮਾਂ ਬਚਿਆ ਹੈ। ਅੱਧੇ ਘੰਟੇ ਤੋਂ ਬਾਅਦ ਇਹ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਜਾਏਗਾ। ਇਹ ਤਸਵੀਰਾਂ ਬੀਤੇ ਕੱਲ ਦੀਆਂ। ਕਿਸ ਤਰੀਕੇ ਦੇ ਨਾਲ ਅਸੀਂ ਦੱਸ ਦਈਏ ਕਿ ਇਹ ਪੋਲਿੰਗ ਸਟੇਸ਼ਨਸ ਤੇ ਪਹੁੰਚ ਕੇ ਪੋਲਿੰਗ ਏਜੰਟਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਆਪਣੀ ਪੂਰੀ ਤਿਆਰੀ ਜੋ ਹੈ ਉਹ ਮੁਕੰਮਲ ਕਰ ਲਈ ਗਈ ਹੈ, ਕਿਉਂਕਿ ਦੂਸਰੇ ਪਾਸੇ ਅਸੀਂ ਦੇਖੀਏ ਤੇ ਜੋ ਅੱਜ 8 ਵਜੇ ਤੋਂ ਇਹ ਚੋਣਾਂ ਪੈਣਗੀਆਂ ਤੇ ਸ਼ਾਮ 4 ਵਜੇ ਤੱਕ ਇਹ VOTING ਸ਼ੁਰੂ ਹੋਏਗੀ। ਤੇ news18 ਤੇ ਇਹਨਾਂ ਵੋਟਾਂ ਨੂੰ ਲੈ ਕੇ, ਇਹਨਾਂ ਚੋਣਾਂ ਨੂੰ ਲੈ ਕੇ ਅੱਜ ਦਿਨ ਭਰ ਇਹ ਮਹਾ ਕਵਰੇਜ ਸਾਡੀ ਲਗਾਤਾਰ ਜਾਰੀ ਰਹੇਗੀ। ਤੁਸੀਂ ਜੁੜੇ ਰਹੋ news18 Punjab Haryana ਦੇ ਨਾਲ। ਰੁਕ ਰਹੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੇ।